ਹੁਣ ਪ੍ਰਸ਼ਨ ਹੈ ਕਿ ਪ੍ਰਵਿਰਤੀ ਕਿ ਨਿਵ੍ਰਿਤੀ? ਕਰਮ ਵਿੱਚ ਪ੍ਰਵਿਰਤ ਹੋਣਾ ਹੈ ਮੁਕਤੀ ਵਾਸਤੇ ਕਿ ਕਰਮਾਂ ਤੋਂ ਨਿਵ੍ਰਿਤ ਹੋਣਾ ਹੈ ਮੁਕਤੀ ਪ੍ਰਾਪਤ ਕਰਨ ਲਈ? ਪ੍ਰਵਿਰਤੀ ਦਾ ਅਰਥ ਹੈ ਕਿਸੇ ਕਰਮ ਵਿੱਚ ਲੱਗਣਾ। ਕਿਸੇ ਕਰਮ ਵਿੱਚ ਲੱਗ ਕੇ ਉਸ ਕਰਮ ਦਾ ਫਲ ਵੀ ਭੋਗਣਾ ਪੈਂਦਾ ਹੈ। ਕਰਮਾਂ ਤੇ ਉਹਨਾਂ ਦੇ ਫਲਾਂ ਦਾ ਇਹ ਸਿਲਸਿਲਾ ਬਹੁਤ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਜੇ ਕਰਮ ਮਾੜੇ ਹਨ ਤਾਂ ਮਾੜੇ ਫਲ ਭੋਗਣੇ ਪੈਂਦੇ ਹਨ। ਜੇ ਕਰਮ ਚੰਗੇ ਹਨ ਤਾਂ ਚੰਗੇ ਫਲ ਭੋਗਣੇ ਪੈਂਦੇ ਹਨ। ਕਿਸੇ ਫਲ ਨੂੰ ਭੋਗਣ ਦੌਰਾਨ ਵੀ ਕੋਈ ਨਾ ਕੋਈ ਕਰਮ ਕੀਤਾ ਹੀ ਜਾਂਦਾ ਹੈ। ਫਲ ਭੋਗਣ ਦੌਰਾਨ ਕੀਤੇ ਗਏ ਕਰਮ ਨੇ ਵੀ ਫਲ ਤਾਂ ਦੇਣਾ ਹੀ ਹੈ ਤੇ ਫਿਰ ਉਸ ਫਲ ਨੂੰ ਭੋਗਣਾ ਵੀ ਪੈਣਾ ਹੈ। ਇਸ ਤਰ੍ਹਾਂ ਇਹ ਕਰਮ ਤੇ ਕਰਮ ਫਲ ਦੀ ਲੜੀ ਮੁੱਕਣ ਵਿੱਚ ਹੀ ਨਹੀਂ ਆਉਂਦੀ। ਕੀ ਇਸ ਪ੍ਰਕਾਰ ਕਰਮਾਂ ਵਿੱਚ ਲੱਗਣ ਦੀ ਇਹ ਕਿਰਿਆ, ਇਹ ਪ੍ਰਵਿਰਤੀ ਮਾਰਗ ਬੰਧਨ ਦਾ ਹੀ ਕਾਰਨ ਤਾਂ ਨਹੀਂ ਹੈ? ਇਹ ਪ੍ਰਸ਼ਨ ਹੈ। ਕਰਮ ਵਿੱਚ ਪ੍ਰਵਿਰਤ ਹੋਣ ਦਾ ਮੁੱਖ ਉਦੇਸ਼ ਗਿਆਨ ਦੀ ਪ੍ਰਾਪਤੀ ਹੈ। ਗਿਆਨ ਪ੍ਰਾਪਤੀ ਲਈ ਕਰਮ ਦੀ ਜ਼ਰੂਰਤ ਹੈ। ਗਿਆਨ ਹਾਸਲ ਕਰਨ ਵਾਸਤੇ ਕਰਮ ਕਰਨਾ ਪਏਗਾ। ਜਿਵੇਂ ਕਿਸੇ ਦਰਖਤ ਨੂੰ ਫੁੱਲ ਲੱਗਣ ਦਾ ਉਦੇਸ਼ ਉਹਨਾਂ ਦਾ ਫਲ ਬਣਨਾ ਹੈ। ਫਲ ਬਣਨ ਨਾਲ ਫੁੱਲ ਖਤਮ ਹੋ ਜਾਂਦੇ ਹਨ। ਇਸੇ ਪ੍ਰਕਾਰ ਕਰਮ ਅਭਿਆਸ ਦਾ ਉਦੇਸ਼, ਕਰਮ ਕਰਨ ਦਾ ਉਦੇਸ਼ ਗਿਆਨ ਪ੍ਰਾਪਤੀ ਹੈ। ਗਿਆਨ ਪ੍ਰਾਪਤੀ ਹੋਣ ਨਾਲ ਕਰਮਾਂ ਦਾ ਖਾਤਮਾ ਹੋ ਜਾਂਦਾ ਹੈ। ਫਲ ਕਾਰਨ ਫੂਲੀ ਬਨ ਰਾਏ, ਫਲ ਲਾਗਾ ਤਬ ਫੂਲ ਬਿਲਾਏ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤਹ ਕਰਮਹਿ ਨਾਸ। ਗਿਆਨ ਪ੍ਰਾਪਤੀ ਹੋਣ ਤੋਂ ਬਾਅਦ ਜੀਵ ਨਿਵ੍ਰਿਤ ਹੋ ਕੇ ਮੁਕਤੀ ਪ੍ਰਾਪਤ ਕਰ ਲੈਂਦਾ ਹੈ। ਗਿਆਨ ਇੱਕ ਨਗਰ ਹੈ, ਇੱਕ ਸ਼ਹਿਰ ਹੈ, ਜੋ ਅਚਲ ਹੈ, ਜੋ ਸਥਿਰ ਹੈ।
ਉਸ ਨਗਰ ਤੱਕ ਪਹੁੰਚਣ ਦੀ ਯਾਤਰਾ, ਉਸ ਸ਼ਹਿਰ ਤੱਕ ਪਹੁੰਚਣ ਦਾ ਸਫ਼ਰ ਪ੍ਰਵਿਰਤੀ ਕਰਮ ਹੈ। ਗਿਆਨ ਦੇ ਨਗਰ ਵਿੱਚ ਪਹੁੰਚ ਕੇ ਯਾਤਰਾ ਖਤਮ ਹੋ ਜਾਂਦੀ। ਹੁਣ ਯਾਤਰੀ ਨੂੰ ਹੋਰ ਯਾਤਰਾ ਦੀ ਜ਼ਰੂਰਤ ਨਹੀਂ, ਹੋਰ ਪ੍ਰਵਿਰਤੀ ਦੀ ਜ਼ਰੂਰਤ ਨਹੀਂ। ਹੁਣ ਉਹ ਯਾਤਰਾ ਰੂਪੀ ਕਰਮ ਤੋਂ ਨਿਵ੍ਰਿਤ ਹੋ ਗਿਆ ਹੈ। ਹੁਣ ਇੱਥੇ ਪ੍ਰਸ਼ਨ ਹੈ ਕਿ ਕੀ ਗਿਆਨੀ ਕਰਮਾਂ ਤੋਂ ਸੰਪੂਰਨ ਨਿਵ੍ਰਿਤ ਹੋ ਜਾਂਦਾ ਹੈ? ਜਦ ਤੱਕ ਤ੍ਰਿਗੁਣਾਤਮਕ ਸਰੀਰ ਕਾਇਮ ਹੈ, ਉਹ ਕਿਸੇ ਨਾ ਕਿਸੇ ਰੂਪ ਵਿੱਚ ਕਰਮ ਤਾਂ ਕਰਦਾ ਹੀ ਰਹਿੰਦਾ ਹੈ। ਕਰਮ ਤੋਂ ਬਿਨਾਂ ਸਰੀਰ ਨਹੀਂ ਰਹਿ ਸਕਦਾ। ਮੁਕਤ ਆਤਮਾ ਜੀਵ ਕਰਮ ਫਲ ਤੋਂ ਨਿਰਲੇਪ ਹੁੰਦਾ ਹੈ। ਮੁਕਤ ਆਤਮਾ ਜੀਵ ਕਰਮ ਤਾਂ ਕਰਦਾ ਹੈ, ਕਰਮ ਫਲ ਤੋਂ ਨਿਰਲੇਪ ਹੁੰਦਾ ਹੈ। ਜਨਕ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ ਹੈ। ਜਨਕ ਰਾਜਾ ਹੋਇਆ ਹੈ ਬਹੁਤ ਪੁਰਾਣੇ ਸਮੇਂ ਵਿੱਚ। ਉਸ ਦਾ ਗੁਰੂ ਸੀ ਅਸ਼ਟਾਵਕਰ। ਅਸ਼ਟਾਵਕਰ ਨੂੰ ਉਸਨੇ ਗੁਰੂ ਮੰਨ ਲਿਆ ਸੀ। ਅਸ਼ਟਾਵਕਰ ਔਰ ਜਨਕ ਦੇ ਵਿੱਚ ਜੋ ਸੰਵਾਦ ਹੋਇਆ, ਉਸ ਨੂੰ ਅਸ਼ਟਾਵਕਰ ਗੀਤਾ ਵਿੱਚ ਲਿਖਿਆ ਹੋਇਆ। ਉਹਦੇ ਵਿੱਚ ਅਸ਼ਟਾਵਕਰ ਨੇ ਕਿਹਾ, ਸਰਵਾਰੰਭੇਸ਼ੁ ਨਿਸ਼ਕਾਮੋ ਯਸ਼ਚਰੇ ਦਵਾਲਵਨ ਮੁਨੀ ਨਲੇਪਸਤਸਯ ਸ਼ੁਧਸਯ ਕ੍ਰਿਯਮਾਣੇ ਅਪੀ ਕਰਮਣੀ। ਅਸ਼ਟਾਵਕਰ ਗੀਤਾ ਵਿੱਚ ਆਉਂਦਾ ਹੈ। ਇਸ ਦਾ ਭਾਵ ਹੈ, ਜੋ ਗਿਆਨੀ ਮੁਨੀ ਬੱਚੇ ਵਾਂਗ ਨਿਸ਼ਕਾਮ ਭਾਵ ਨਾਲ ਕੰਮ ਸ਼ੁਰੂ ਕਰਦਾ ਹੈ, ਅਜਿਹਾ ਸ਼ੁੱਧ ਸਰੂਪ ਗਿਆਨੀ ਕਰਮਾਂ ਵਿੱਚ ਲਿਪਤ ਨਹੀਂ ਹੁੰਦਾ।
ਤ੍ਰਿਗੁਣਾਤਮਕ ਸਰੀਰ ਹੈ, ਜਦ ਤੱਕ ਸਰੀਰ ਹੈ ਸਰੀਰ ਕਰਮ ਕਰੇਗਾ ਹੀ, ਲੇਕਿਨ ਉਸ ਸਰੀਰ ਵਿੱਚ ਰਹਿ ਰਿਹਾ ਗਿਆਨੀ ਉਸ ਕਰਮ ਦੇ ਵਿੱਚ ਲਿਪਤ ਨਹੀਂ ਹੁੰਦਾ। ਕਰਮ ਕਰਦਾ ਹੋਇਆ ਵੀ ਉਸ ਕਰਮ ਤੋਂ ਨਿਰਲੇਪ ਰਹਿੰਦਾ ਹੈ। ਆਰੰਭ ਵਿੱਚ ਸਾਧਕ ਦੀ ਪ੍ਰਵਿਰਤੀ ਗਿਆਨ ਦੀ ਪ੍ਰਾਪਤੀ ਲਈ ਸੀ। ਗਿਆਨ ਪ੍ਰਾਪਤ ਹੋਣ ਤੋਂ ਬਾਅਦ ਹੁਣ ਆਪਣੀ ਮੁਕਤੀ ਦੇ ਕਰਮ ਤੋਂ ਉਹ ਨਿਵ੍ਰਿਤ ਹੋ ਗਿਆ ਹੈ। ਹੁਣ ਉਸ ਦਾ ਕਰਮ ਆਪਣੀ ਇੱਛਾ ਪੂਰਤੀ ਲਈ ਨਹੀਂ, ਪਰ ਉਪਕਾਰ ਵਾਸਤੇ ਹੈ, ਹੋਰਨਾਂ ਦੇ ਭਲੇ ਵਾਸਤੇ ਹੈ। ਜਨਮ ਮਰਨ ਦੂਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਉਸ ਵੱਲੋਂ ਕੀਤਾ ਜਾ ਰਿਹਾ ਕਰਮ ਕਿਸੇ ਇੱਛਾ ਅਧੀਨ ਹੋ ਕੇ ਨਹੀਂ ਕੀਤਾ ਜਾ ਰਿਹਾ, ਇਸ ਲਈ ਅਜਿਹੇ ਕਰਮ ਦਾ ਫਲ ਉਹ ਪ੍ਰਾਪਤ ਨਹੀਂ ਕਰਦਾ। ਉਹ ਕਰਮ ਕਰਦਾ ਹੋਇਆ ਵੀ ਕਰਮ ਨਹੀਂ ਕਰ ਰਿਹਾ ਹੁੰਦਾ। ਭਾਵਾ ਭਾਵ ਵਿਹੀਨੋ ਯਸਤ੍ਰਿਪਤੋ ਨਿਰਵਾਸਨੋ ਬੁੱਧਾ ਨੈਵ ਕਿੰਚਿਤ ਕ੍ਰਿਤਮ ਤੇਨ ਲੋਕ ਦ੍ਰਿਸ਼ਟਿਆ ਵਿਕੁਰਵਤਾ। ਫਿਰ ਅਸ਼ਟਾਵਕਰ ਗੀਤਾ ਦਾ ਉਦਾਹਰਣ ਦੇ ਰਿਹਾ ਕਿ ਭਾਵ ਅਭਾਵ ਤੋਂ ਵਿਹੀਨ ਜੋ ਗਿਆਨੀ ਤ੍ਰਿਪਤ ਹੈ, ਨਿਰਵਾਸਨਾ ਹੈ, ਲੋਕਾਂ ਦੀ ਨਜ਼ਰ ਵਿੱਚ ਕਰਮ ਕਰਦੇ ਹੋਏ ਵੀ ਉਹ ਕੁਝ ਨਹੀਂ ਕਰਦਾ। ਅਸ਼ਟਾਵਕਰ ਗੀਤਾ। ਜਿਵੇਂ ਕੋਈ ਵਿਅਕਤੀ ਬਾਈਸਾਈਕਲ ਚਲਾਉਂਦਾ ਹੋਇਆ ਸਾਈਕਲ ਦੇ ਪੈਡਲ ਮਾਰਦਾ ਰਹਿੰਦਾ ਹੈ, ਜਦੋਂ ਉਹ ਪੈਡਲ ਚਲਾਉਣੇ ਬੰਦ ਕਰ ਦਿੰਦਾ ਤਾਂ ਸਾਈਕਲ ਇੱਕਦਮ ਉਸੇ ਵੇਲੇ ਉਸੇ ਹੀ ਥਾਂ ਉੱਤੇ ਨਹੀਂ ਰੁਕ ਜਾਂਦੀ। ਪੈਡਲ ਮਾਰਨੇ ਬੰਦ ਕਰਨ ਤੋਂ ਬਾਅਦ ਵੀ ਸਾਈਕਲ ਕੁਝ ਦੂਰੀ ਤੈਅ ਕਰਦੀ ਹੈ। ਪੈਡਲ ਮਾਰਨੇ ਬੰਦ ਕਰਨ ਤੋਂ ਬਾਅਦ ਵੀ ਸਾਈਕਲ ਵੱਲੋਂ ਕੀਤਾ ਜਾ ਰਿਹਾ ਯਾਤਰਾ ਰੂਪੀ ਉਹ ਕਰਮ ਸਾਈਕਲ ਸਵਾਰ ਦਾ ਪ੍ਰਾਰਬਧ ਕਿਹਾ ਜਾਂਦਾ ਹੈ। ਪ੍ਰਾਰਬਧ। ਪ੍ਰਾਰਬਧ ਭੋਗਣ ਤੋਂ ਬਾਅਦ ਸਾਈਕਲ ਰੁਕ ਜਾਏਗੀ ਤੇ ਸਾਈਕਲ ਸਵਾਰ ਦੀ ਯਾਤਰਾ ਮੁੱਕ ਜਾਏਗੀ। ਇਸੇ ਤਰ੍ਹਾਂ ਤੱਤਵ ਗਿਆਨ ਪ੍ਰਾਪਤ ਹੋਣ ਤੋਂ ਬਾਅਦ ਗਿਆਨੀ ਜੀਵ ਸਿਰਫ ਪ੍ਰਾਰਬਧ ਹੀ ਭੋਗ ਰਿਹਾ ਹੁੰਦਾ ਹੈ, ਵਾਸਤਵ ਵਿੱਚ ਉਹ ਨਿਵ੍ਰਿਤ ਹੋ ਚੁੱਕਾ ਹੈ। ਪ੍ਰਾਰਬਧ ਭੋਗਣ ਤੱਕ ਉਸ ਦਾ ਸਰੀਰ ਕਾਇਮ ਰਹੇਗਾ। ਉਸ ਦੇ ਸੰਚਿਤ ਕਰਮ ਤੇ ਨਵੀਨ ਕਿਰਿਆਮਾਨ ਕਰਮ ਗਿਆਨ ਦੇ ਪ੍ਰਭਾਵ ਨਾਲ ਨਸ਼ਟ ਹੋ ਜਾਂਦੇ ਹਨ।
ਸਰੀਰ ਦੀ ਸੁਭਾਵਿਕ ਪ੍ਰਵਿਰਤੀ ਨੂੰ ਰੋਕਿਆ ਨਹੀਂ ਜਾ ਸਕਦਾ। ਕੋਈ Samadhi ਦੀ ਅਵਸਥਾ ਵਿੱਚ ਬੈਠਾ ਵੀ ਹੋਵੇ ਤਾਂ ਕਿਸੇ ਸਮੇਂ ਭੁੱਖ ਨਾਲ, ਪਿਆਸ ਨਾਲ ਵਿਆਕੁਲ ਹੋ ਕੇ ਸਰੀਰ ਭੋਜਨ ਜਾਂ ਪਾਣੀ ਦੀ ਮੰਗ ਕਰੇਗਾ। ਇਹ ਸਰੀਰ ਦੀ ਸੁਭਾਵਿਕ ਪ੍ਰਕਿਰਤੀ ਹੈ, ਸਰੀਰ ਦਾ ਸੁਭਾਅ ਹੈ। ਸਰੀਰ ਦੀ ਇਸ ਮੰਗ ਨੂੰ ਪੂਰਾ ਕਰਨਾ ਪ੍ਰਵਿਰਤੀ ਹੈ, ਕਿਰਿਆ ਹੈ, ਕਰਮ ਹੈ, ਕੰਮ ਹੈ। ਇਹ ਪ੍ਰਵਿਰਤੀ, ਸਰੀਰ ਦੀ ਜ਼ਰੂਰਤ ਪੂਰੀ ਕਰਨ ਦੀ ਪ੍ਰਵਿਰਤੀ, ਗਿਆਨ ਜਾਂ ਮੁਕਤੀ ਦੀ ਪ੍ਰਾਪਤੀ ਵਿੱਚ ਕਿਸੇ ਤਰ੍ਹਾਂ ਵੀ ਰੁਕਾਵਟ ਨਹੀਂ ਬਣਦੀ। ਸਰੀਰ ਦੀ ਇਹ ਸੁਭਾਵਕ ਪ੍ਰਵਿਰਤੀ ਅਵਿਦਿਆ, ਅਸਮਿਤਾ, ਰਾਗ, ਦਵੈਸ਼ ਜਾਂ ਅਭਿਨਿਵੇਸ਼ ਤੋਂ ਪ੍ਰਭਾਵਿਤ ਨਾ ਹੋਣ ਕਾਰਨ ਗਿਆਨ ਜਾਂ ਮੁਕਤੀ ਦੀ ਪ੍ਰਾਪਤੀ ਵਿੱਚ ਕੋਈ ਰੁਕਾਵਟ ਨਹੀਂ ਹੈ। ਪ੍ਰਵ੍ਰਿਤੋ ਵਾ ਨਿਵ੍ਰਿਤੋ ਵ ਨੈਵ ਧੀਰਸਯ ਦੁਰਗ੍ਰਹ ਯਦਾ ਯਤ ਕਰਤੁਮਾਯਾਤੀ ਤਤ ਕ੍ਰਿਤਵਾ ਤਿਸ਼ਠਤਾ ਸੁਖਮ। ਉਹ ਅਸ਼ਟਾਵਕਰ ਗੀਤਾ ਚੋਂ ਫਿਰ ਉਦਾਹਰਣ ਦੇਤੀ, ਰਾਜਾ ਜਨਕ ਦਾ ਸੰਵਾਦ ਅਸ਼ਟਾਵਕਰ ਦੇ ਨਾਲ। ਇਹਦਾ ਭਾਵ ਹੈ ਕਿ ਧੀਰ ਦੇ ਸਾਹਮਣੇ, ਧੀਰ ਜਿਸ ਨੂੰ ਗਿਆਨ ਪ੍ਰਾਪਤ ਹੋ ਚੁੱਕਾ, ਧੀਰ ਦੇ ਸਾਹਮਣੇ ਜਦੋਂ ਜਿਹੋ ਜਿਹਾ ਕੰਮ ਆ ਜਾਏ ਉਸ ਨੂੰ ਕਰਕੇ ਸੁੱਖ ਵਿੱਚ ਸਥਿਰ ਹੁੰਦਾ ਹੈ। ਉਸ ਧੀਰ ਨੂੰ ਪ੍ਰਵਿਰਤੀ ਤੇ ਨਿਵ੍ਰਿਤੀ ਦਾ ਦੁਰਾਗ੍ਰਹਿ ਨਹੀਂ ਹੁੰਦਾ। ਜੀਵ ਦੇ ਬੰਧਨ ਦਾ ਕਾਰਨ ਮਿਥਿਆ ਗਿਆਨ, ਅਵਿਦਿਆ, ਅਸਮਿਤਾ, ਰਾਗ, ਦਵੇਸ਼ ਤੇ ਅਭਿਨਿਵੇਸ਼। ਜਦੋਂ ਗਿਆਨ ਪ੍ਰਗਟ ਹੁੰਦਾ ਹੈ ਉਦੋਂ ਅਗਿਆਨ ਦਾ ਖਾਤਮਾ ਹੋ ਜਾਂਦਾ ਹੈ। ਇਹ ਗਿਆਨ ਪ੍ਰਗਟ ਹੋਣਾ ਹੀ ਮੁਕਤੀ ਹੈ ਤੇ ਹਰ ਪ੍ਰਵਿਰਤੀ ਦਾ, ਹਰ ਕਰਮ ਦਾ, ਹਰ ਕੰਮ ਦਾ ਅੰਤਿਮ ਉਦੇਸ਼ ਗਿਆਨ ਦੀ ਪ੍ਰਾਪਤੀ ਹੀ ਹੋਣਾ ਚਾਹੀਦਾ ਹੈ।